ਲੈ ਵੀ ਸੱਜਣੋ, ਆਪਾਂ ਆ ਚੁੱਕੇ ਆ ਬਰਨਾਲੇ ਫੈਸ਼ਨ ਕੀ ਵਾਲਿਆਂ ਦੇ, ਤੇ ਇੱਥੇ ਤੁਹਾਨੂੰ ਹਰ ਤਰ੍ਹਾਂ ਦੀਆਂ ਘੜੀਆਂ, ਬੈਲਟਾਂ, ਐਨਕਾਂ, ਟਾਈਆਂ, ਇਸ ਤਰ੍ਹਾਂ ਦਾ ਸਮਾਨ ਮਿਲ ਜੂਗਾ। ਤੇ ਸਭ ਤੋਂ ਵੱਡੀ ਗੱਲ ਆ, ਹਰੇਕ ਰੁੱਤ ਦੇ ਵਿੱਚ ਹਰੇਕ ਰੁੱਤ ਦਾ ਕੱਪੜਾ, ਜਿਵੇਂ ਇੱਥੇ ਹੁਣ ਫੁੱਲ ਗਰਮੀ ਚੱਲ ਰਹੀ ਆ ਤਾਂ ਤੁਹਾਨੂੰ ਸਰਦੀਆਂ ਦਾ ਕੱਪੜਾ ਵੀ ਮਿਲ ਜੂਗਾ, ਸਰਦੀਆਂ ਦੇ ਵਿੱਚ ਤੁਹਾਨੂੰ ਗਰਮੀਆਂ ਦਾ ਕੱਪੜਾ ਵੀ ਮਿਲ ਜੂਗਾ। ਇਹ ਕੱਪੜਾ ਮਿਲਣ ਦਾ ਕਾਰਨ ਕੀ ਆ ਕਿ ਕਿਉਂਕਿ ਇਹ ਮੁੰਡਿਆਂ ਦੇ ਨਾਲ ਨਾ ਜ਼ਿਆਦਾ ਬਾਹਰਲੇ ਕਨੈਕਟ ਆ, ਤੇ ਬਾਹਰਲੇ ਲੋਕਾਂ ਨੂੰ ਹੁਣ ਜਿਵੇਂ ਸਟੂਡੈਂਟਾਂ ਨੇ ਬਾਹਰਲੇ ਮੁਲਕਾਂ ਜਾਣਾ ਹੁੰਦਾ ਤਾਂ ਕੀ ਆ, ਉਹਨਾਂ ਨੂੰ ਸਰਦੀਆਂ ਵਾਲੇ ਕੱਪੜੇ ਚਾਹੀਦੇ ਹੁੰਦੇ ਆ, ਤਾਂ ਉਹਨਾਂ ਨੂੰ ਸਰਦੀਆਂ ਵਾਲੇ ਕੱਪੜੇ ਵੀ ਦੇ ਦਿੰਦੇ ਆ। ਤੇ ਕਈ ਵਾਰੀ ਜਦੋਂ ਸਰਦੀਆਂ ਦੇ ਵਿੱਚ ਬਾਹਰਲੇ ਇੱਧਰ ਆਏ ਹੁੰਦੇ ਆ ਤਾਂ ਉਹਨਾਂ ਨੇ ਉੱਧਰ ਜਾਣਾ ਹੁੰਦਾ, ਉਹਨਾਂ ਨੂੰ ਗਰਮੀਆਂ ਵਾਲੇ ਕੱਪੜੇ ਚਾਹੀਦੇ ਹੁੰਦੇ ਆ, ਤਾਂ ਇਹਨਾਂ ਕੋਲੇ ਗਰਮੀਆਂ ਵਾਲੇ ਕੱਪੜੇ ਵੀ ਹੁੰਦੇ ਆ। ਰੇਟ ਕੀ ਆ, ਕਿਸ ਤਰ੍ਹਾਂ ਦਾ ਰੇਟ ਲਾਉਂਦੇ ਆ, ਆਪਾਂ ਗੱਲਬਾਤ ਕਰਦੇ ਆ। ਮੁੰਡੇ ਨਵੀਂ ਉਮਰ ਦੇ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਸੱਜਣੋ, ਆਪਣਾ ਸਪੋਰਟ ਕਰਨਾ ਬਣਦਾ। ਜਦੋਂ ਕੋਈ ਨੌਜਵਾਨ ਸਾਡੇ ਪਿੰਡਾਂ ਦਾ ਉੱਠ ਕੇ ਕੰਮ ਕਰਦਾ ਤਾਂ ਪਿੰਡਾਂ ਵਾਲੇ ਚਾਅ ਨਾਲ ਸਪੋਰਟ ਕਰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਆਪਦੇ ਧੀ ਪੁੱਤ ਨੂੰ ਰੁਜ਼ਗਾਰ ਦੇਣਾ। ਆਜੋ ਆਪਾਂ ਗੱਲਬਾਤ ਕਰਦੇ ਹਾਂ ਫੈਸ਼ਨ ਕੀ ਵਾਲੇ ਮੁੰਡਿਆਂ ਦੇ ਨਾਲ, ਦੇਖਦੇ ਹਾਂ ਕੀ ਰੇਟ ਲਾਉਂਦੇ ਆ, ਕੀ ਹਿਸਾਬ ਕਿਤਾਬ ਆ। ਨੌਜਵਾਨੋ, ਤੁਹਾਡਾ ਸਵਾਗਤ ਆ ਸੱਜਣੋ। ਪਹਿਲਾਂ ਤਾਂ ਮੈਨੂੰ ਉਹ ਦੱਸੋ ਵੀ ਇਹ ਐਡਰੈਸ ਕੀ ਆ?
ਐਡਰੈਸ ਬਾਈ ਆਪਣੀ ਛੇ ਨੰਬਰ ਗਲੀ ਕੋਲ ਆ ਜੀ, ਕੇਸੀ ਰੋਡ, ਬਰਨਾਲਾ।
ਅੱਛਾ, ਠੀਕ ਆ।
ਹਾਂਜੀ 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 ਫੈਸ਼ਨ ਕੀ।
ਤੇ ਫੈਸ਼ਨ ਕੀ, ਜੇ ਫੈਸ਼ਨ ਕੀ ਡਾਇਰੈਕਟ ਭਰ ਗਏ ਤਾਂ ਹਜੇ ਆ ਜਾਊਗਾ ਲੋਕੇਸ਼ਨ ਤੇ?
ਹਾਂਜੀ, ਆਜੂ ਆਜੂ ਜੀ। ਹਾਂਜੀ ਹਾਂਜੀ, ਆਉਂਦੀ ਹੈ ਜੀ ਆਪਣੀ, ਆਉਂਦੀ ਹੈ ਜੀ, ਆਉਂਦੀ ਹੈ।
ਲੋਕੇਸ਼ਨ ਤੇ ਆ ਜਾਊਗੀ, ਲੋਕੇਸ਼ਨ ਪਾਈ ਹੋਈ ਆ। ਤੇ ਮੈਨੂੰ ਮਾੜਾ ਜਿਹਾ ਦੱਸ ਦਿਓ ਕਿ ਕੀ ਭਾਅ ਦਿੰਨੇ ਆ, ਕਾਹਤੋਂ ਗਾਹਕ ਤੁਹਾਡੇ ਕੋਲ ਕਿਉਂ ਆਵੇ?
ਭਾਅ ਜੀ ਆਪਣਾ ਇਹ ਜੈਨੂਅਨ ਪ੍ਰਾਈਸ ਆ ਜੀ, ਆਪਣੀ ਕੁਆਲਿਟੀ ਹਿਸਾਬ ਨਾਲ ਪੂਰਾ ਰੇਟ ਵਾਜਬ ਆ ਜੀ।
ਮਾੜਾ ਜਿਹਾ ਦਿਖਾਓਗੇ ਖੋਲ ਕੇ ਮੈਨੂੰ ਕੁਝ ਚੀਜ਼ਾਂ ਦਿਖਾ ਦਿਓ। ਆਜੋ, ਇਧਰਲੇ ਪਾਸੇ ਪਏ ਆ ਕੱਪੜੇ, ਗਾਹਕ ਨੂੰ ਦਿਖਾ ਕੇ ਹਟਿਆ ਤਾਂ ਸਾਨੂੰ ਵੀ ਦਿਖਾ ਦਿਓ।
ਹਾਂਜੀ ਹਾਂਜੀ ਬਾਈ, ਜਿਵੇਂ ਆ ਬਾਈ ਬਾਹਰਲੇ ਬਹੁਤ ਪਸੰਦ ਕਰਦੇ ਜੀ ਉਹਨਾਂ ਦੀ।
ਆ ਤਾਂ
ਇਹ ਆ ਗਈ ਟੀ ਸ਼ਰਟ ਆ ਗਈ ਜੀ,
ਹੂੰ
ਇਹ ਗਰਮੀਆਂ 'ਚ ਵੀ ਪੈ ਜਾਂਦੀ ਹੈ, ਸਰਦੀਆਂ 'ਚ ਵੀ, ਦੋਨੇ ਚੱਲਦੇ ਜੀ।
ਸਰਦੀਆਂ ਦੀ ਵੀ।
ਹੂੰ
ਇਹ ਚੀਜ਼ ਆ ਗਈ ਜੀ।
ਕੋਈ ਰੇ
ਇਹ ਸੱਤ ਅੱਠ ਸੌ ਦੀ ਵਿਕਦੀ ਆ ਜੀ, ਆਪਾਂ ਪੰਜ ਸੌ ਦੇ ਦਾਂਗੇ ਜੀ।
ਆਹ ਸ਼ਰਟ ਤੁਹਾਨੂੰ ਮਿਲ ਜੂਗੀ ਪੰਜ ਸੌ ਰੁਪਏ ਦੀ, ਇਹਦੇ ਵਿੱਚ ਛੇ ਕਲਰ ਆ।
ਇਹ 'ਚ ਛੇ ਕਲਰ ਹੈ ਜੀ।
ਹਾਂਜੀ ਹਾਂਜੀ
ਆ ਪੰਜ ਸੌ ਰੁਪਏ ਦੀ ਸ਼ਰਟ ਮਿਲ ਜੂਗੀ। ਇਹ ਸ਼ਰਟ ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ ਵੀ ਕਿਸ ਤਰ੍ਹਾਂ ਦੀ ਸ਼ਰਟ ਆ ਯਾਰ, ਕਿਆ ਬਾਤ।
ਇਹ ਗਰਮੀਆਂ 'ਚ ਵੀ ਪੈਂਦੀ ਹੈ ਜੀ, ਸਿਆਲਾਂ 'ਚ ਵੀ ਪੈਂਦੀ ਹੈ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ, ਇਹੀ ਹੈ ਜੀ।
ਅੱਛਾ, ਮੁੰਡੇ ਦੇ ਪਾਈ ਹੋਈ ਆ ਗੱਭਰੂ ਦੇ, ਆਹ ਆਹ ਚੀਜ਼ ਆ। ਹਾਂ, ਆਹ ਚੀਜ਼ ਮਿਲ ਜੂਗੀ।
ਤੇ ਕਲਰ ਮਿਲ ਜਾਣਗੇ ਜੀ।
ਇਹਦੇ ਵਿੱਚ ਕਲਰ ਆਹ ਦਾ ਯਾਰ ਨੈਕਸਟ ਲੈਵਲ ਚੀਜ਼ ਆ ਪ੍ਰੀਤ ਓਏ। ਹਾਂ, ਆ ਇਹ ਵੀ ਪੰਜ ਸੌ ਤੋਂ ਕੋਈ ਆ?
ਛੇ ਕਲਰ ਹੈ ਜੀ ਇਹ 'ਚ।
ਹਾਂਜੀ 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 ਬਾਈ, ਜਿਵੇਂ
ਠੀਕ ਹੈ।
ਆਹ ਚੀਜ਼ ਆ ਗਈ ਜੀ।
ਆ ਗਈਆਂ ਬਾਈ, ਬਾਹਰਲੇ ਬਹੁਤ ਡਿਮਾਂਡ ਕਰਦੇ ਆ ਬਾਈ।
ਹੂੰ ਲਓ ਵੀ
ਆਹ ਚੀਜ਼ ਆ। ਬਾਕੀ ਆਪਣੀ ਗਰੰਟੀ ਹੈ ਜੀ, ਕੋਈ ਰੰਗ ਫੇਟ ਹੁੰਦਾ ਪੀਸ ਵਾਪਸ ਹੈਗਾ,
ਰੰਗ ਫੇਟ ਹੁੰਦਾ ਮਹੀਨੇ ਦੋ ਮਹੀਨੇ ਬਾਅਦ ਜਦੋਂ ਮਰਜ਼ੀ ਬਈ ਚੇਂਜ ਆਪਣਾ ਪੀਸ ਨਾਲ ਦੀ ਨਾਲ ਜੀ।
ਚੇਂਜ ਆ।
ਕਿਵੇਂ ਕਿਵੇਂ ਜੇ ਮੰਨ ਕੇ ਚਲੋ ਰੰਗ ਫੇਟ ਹੋ ਗਿਆ,
ਰੰਗ ਫਿੱਟਦਾ ਜੀ ਜਾਂ ਲੱਪਦਾ ਜੀ, ਕੋਈ
ਹਾਂਜੀ,
ਹਾਂ ਹਾਂ,
ਵੀ ਹੁੰਦਾ
ਆਪਣਾ ਪੀਸ ਵਾਪਸ ਹੈ ਜੀ।
ਚੇਂਜ ਆ ਨਾਲ ਦੇ।
ਤੁਸੀਂ ਪੀਸ ਵਾਪਸ ਕਰ ਲਓਗੇ, ਚੇਂਜ
ਹਾਂਜੀ ਹਾਂਜੀ
ਹਾਂਜੀ ਹਾਂਜੀ,
ਕਰਕੇ ਦੇ ਦੋਗੇ?
ਹਾਂਜੀ ਹਾਂਜੀ ਹਾਂਜੀ
ਚੇਂਜ ਕਰਕੇ ਦੇਵਾਂਗੇ। ਖੁੱਲੀ ਖੁੱਲੀ ਆ।
ਆਹ ਆਹ ਖੋਲਣ ਲੱਗਿਆ ਸੀ ਮੈਂ ਪ੍ਰੀਤ, ਹਨਾ? ਆਹ ਦੇਖੋ ਲੋ, ਆਹ ਕਿੰਨੀ ਸੋਹਣੀ ਟੀ-ਸ਼ਰਟ ਆ ਲੋ।
ਯਾਰ ਬਹੁਤ ਕਮਾਲ ਯਾਰ, ਆ ਆ ਇਹੋ ਜਿਹਾ ਤਾਂ ਮੈਂ ਤਾਂ ਇਹੋ ਜਿਹਾ ਰੰਗ ਹੀ ਨਹੀਂ ਵੇਖਿਆ ਇੰਨਾ ਪਿਆਰਾ ਯਾਰ, ਜਿੰਨਾ ਪਿਆਰਾ ਤੁਸੀਂ ਰੰਗ ਦੇ ਰਹੇ ਆ। ਬਾਕੀ ਜੇ ਪਿੱਛੋਂ ਵੀ ਕੁਝ ਵੀ ਚੱਕ ਲਓਗੇ ਨਾ, ਪਿੱਛੋਂ ਆਹ ਚੱਕ ਲਓ, ਲੋ ਆਹ ਸਰਦੀਆਂ ਵਾਲੇ ਆ, ਆਹ ਰੰਗ ਦੇਖੋ ਲੋ।
ਹਾਂਜੀ, ਇਹ ਗਰਮੀ ਸਰਦੀ ਦੋਨਾਂ ਚੱਲਦੇ ਆ ਜੀ ਇਹ।
ਇਹ ਦੋਨਾਂ 'ਚ ਹੀ ਪੈਂਦੀ ਹੈ ਜੀ, ਗਰਮੀਆਂ 'ਚ ਵੀ ਪੈਂਦੀ ਹੈ।
ਹਾਂ ਟੀ-ਸ਼ਰਟ ਆ ਇਹ, ਲੈ ਆਹ ਟੀ-ਸ਼ਰਟ ਕਰ ਗੱਲ ਪ੍ਰੀਤ।
ਹਾਂਜੀ ਹਾਂਜੀ।
ਹੂੰ ਆ ਆਹ ਟੀ-ਸ਼ਰਟ ਲੈ,
ਰੰਗ ਦੇਖੋ ਜੀ,
ਡਿਫਰੈਂਟ ਬਿਲਕੁਲ।
ਰੰਗ ਮਿਲ ਜਾਣਗੇ,
ਡਿਫਰੈਂਟ ਇਹ ਕਲਰ ਹੈ ਸਾਰਿਆਂ ਨੂੰ ਆਪਣੇ ਜੀ।
ਹੈਂ ਆਹ ਦੇਖੋ ਲੋ,
ਡਿਫਰੈਂਟ ਕਲਰ ਹੋਣਗੇ, ਬਾਕੀ ਰੰਗ ਦੀ ਗਾਰੰਟੀ ਹੈ ਜੀ ਇਹਨਾਂ ਦੀ।
ਬਿਲਕੁਲ ਡਿਫਰੈਂਟ ਤੇ ਡਿਫਰੈਂਟ ਰੰਗ ਆ ਤੇ ਰੰਗ ਦੀ ਗਾਰੰਟੀ ਦੇ ਰਹੇ ਆ, ਜਿਹੜੀ ਸਭ ਤੋਂ ਵੱਡੀ ਗੱਲ ਆ।
ਆਹ ਜਿਵੇਂ ਆਪਣੇ ਸਿੰਪਲ ਜਿਹੇ ਪਸੰਦ ਕਰਦੇ ਜੀ, ਪਲੇਨ।
ਪਲੇਨ ਕੋਈ ਲੋਗੋ ਤੋਂ ਬਿਨਾਂ ਉਹ ਚੀਜ਼ ਆ ਗਈ।
ਹਾਂ ਆ ਆ ਗਈ ਪਲੇਨ।
ਆਹ ਲਾਈਨਿੰਗ ਚ ਆ ਗਈ ਜੀ।
ਹਾਂ ਇਹ ਲਓ
ਇਹ ਨਵਾਂ ਚੱਲਿਆ ਜੀ ਕੱਪੜਾ।
ਯਾਰ, ਅਸਲ ਦੇ ਵਿੱਚ ਜਦੋਂ ਨਵਾਂ ਨੌਜਵਾਨ ਕੰਮ ਚ ਆਉਂਦਾ ਨਾ, ਫਿਰ ਉਹ ਨਵੀਆਂ ਚੀਜ਼ਾਂ ਲੈ ਕੇ ਆਉਂਦਾ ਹੈ ਨਾ। ਕਮਾਲ ਯਾਰ, ਆਹ ਦੌਰੇ ਪੈਂਦੇ ਆ ਦੇਖ ਦੇਖ ਕੇ ਕਰਨੇ ਹੁਣ ਕਿਉਂ।
ਹਾਂਜੀ ਹਾਂਜੀ। ਆਹ ਦੇਖੋ ਬਈ,
ਹੂੰ ਕਰ ਗੱਲ। ਹਾਂ ਲੈ ਆਹ ਤਾਂ ਯਾਰ ਤੇਰਾ ਮਾਲ ਵਿਕ ਗਿਆ ਯਾਰ ਸਾਰਾ। ਹੈਂ ਪ੍ਰੀਤ ਓਏ, ਆਹ ਤਾਂ ਨੈਕਸਟ ਲੈਵਲ ਆ ਯਾਰ, ਨੈਕਸਟ ਨੈਕਸਟ ਲੈਵਲ ਆ ਯਾਰ।
ਆਹ ਦੇਖ,
ਹੂੰ ਆਹ ਦੇਖ ਲਓ ਲੈ, ਬੀਬੀ ਹੋਣੀਆਂ ਯਾਰ ਇਹੋ ਜਿਹੀਆਂ ਪਹਿਲਾਂ ਪਹਿਲੀਆਂ ਚ ਦਰੀਆਂ ਬੁਣਦੀਆਂ ਹੁੰਦੀਆਂ ਸੀਗੀਆਂ।
ਇਹ ਆਹ ਕਲਰ ਆ ਗਈ ਜੀ, ਇਹ ਕਲਰ ਦੀ ਬਹੁਤ ਡਿਮਾਂਡ ਆ।
ਹੂੰ
ਇਹ ਦੁਬਾਰਾ ਮੰਗਾਏ ਵੀ ਸਾਰੇ ਬੇਗੇ ਸੀਗੇ ਜੀ।
ਤੇ ਇਹ ਐਂ ਉਹ ਤਾਂ ਨਹੀਂ ਹੋ ਜਾਊਗਾ ਲੁੜਕ
ਨਹੀਂ ਨਹੀਂ ਵੀ ਗਾਰੰਟੀ
ਨਹੀਂ ਨਹੀਂ, ਇਹ ਤੇ
ਜੇ ਤਾਂ ਨਹੀਂ ਜਾਊਗਾ?
ਹੈ ਜੀ ਆਪਣੀ।
ਗਾਰੰਟੀ ਹੈ ਜੀ।
ਹੈਂ ਢਿੱਲਾ ਢੋਲਾ ਨਹੀਂ ਹੋਊਗਾ?
ਹਾਂਜੀ ਹਾਂਜੀ।
ਨਹੀਂ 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 ਜੀ।
ਨਹੀਂ ਨਹੀਂ, ਢਿੱਲਾ ਨਹੀਂ ਹੁੰਦਾ ਜੀ ਇਹ।
ਢਿੱਲਾ ਨਹੀਂ। ਉਹ ਟੀ-ਸ਼ਰਟਾਂ 'ਚ ਤੁਹਾਡੇ ਕੋਲ ਵੈਰਾਈਟੀ ਬਹੁਤ ਆ, ਪੈਂਟਾਂ ਪੁੰਟਾਂ 'ਚ ਵੀ ਦਿਖਾ ਆ ਜਾ ਹੁਣ, ਪੈਂਟਾਂ ਲੋਰਾਂ 'ਚ ਵੀ ਆ ਜਾ ਪ੍ਰੀਤ, ਕੋਟਾਂ ਕਾਟਾਂ 'ਚ ਵੀ ਦੇਖਦੇ ਆ, ਆ ਜਾ ਪੈਂਟਾਂ 'ਚ ਵੀ ਆ ਜਾ ਹੁਣ। ਹੂੰ
ਆਹ ਕੱਟ ਵਾਲੀ ਆ ਗਈ ਜੀ।
ਬਲੈਕ ਚ ਆ ਗਈ, ਗੋਡਾ ਕੱਟ ਆ ਗਈ।
ਹੂੰ ਉਹ ਕਟੀ ਫਟੀ ਤੂਤੇ ਵਾਲੀ।
ਆਹ ਦੇਖੋ।
ਹੂੰ, ਉਹ ਹੈਗੀ ਜੀ, ਇਹ ਸਿੰਪਲ ਆ ਗਈ,
ਹਾਂਜੀ ਹਾਂਜੀ ਹਾਂਜੀ।
ਹੂੰ ਤੂਤੇ ਨੂੰ ਤੂਤੇ ਬਾਈ ਇੱਥੋਂ ਲੈ ਕੇ ਜਾਈ ਆ, ਕਟੀਆਂ ਫਟੀਆਂ ਭਾਲਦਾ ਉਹਨਾਂ ਤੋਂ।
ਬੂਟ ਕੱਟ।
ਹਾਂ
ਇਹਦੀ ਵੀ ਆਪਣੀ ਗਾਰੰਟੀ ਹੈ, ਪੀਸ ਵਾਪਸ ਆ, ਅਗਰ ਰੰਗ ਫਿੱਟਦਾ ਜੀ,
ਹਾਂ ਹਾਂ
ਜੇ ਰੰਗ ਫਿੱਟਦਾ ਕੋਈ ਵੀ ਹੁੰਦਾ ਜੀ, ਨਾਲ ਦੀ ਨਾਲ ਵਾਪਸ ਆ ਜੀ।
ਕੋਈ ਉਹ ਹੁੰਦਾ, ਆਪਣਾ ਪੀਸ ਵਾਪਸ ਆ ਜੀ।
ਲਓ ਜੀ, ਤੇ ਇਹਨਾਂ ਚੋਂ ਕੋਈ ਕਿਸੇ ਚੀਜ਼ ਦਾ ਰੇਟ ਰੂਟ ਦੱਸ ਦੇਂਗਾ ਮਾੜਾ ਮੋਟਾ?
ਇਹ ਅੱਠ ਕੁ ਸੌ ਸ਼ੁਰੂ ਹੋ ਜਾਂਦੀ ਹੈ ਜੀ ਆਪਣਾ, ਆਪਣੇ ਪੰਦਰਾਂ ਸੌ ਤੱਕ ਹੈਗੀ ਆ ਜੀ।
ਅੱਠ ਸੌ ਤੋਂ ਸ਼ੁਰੂ ਹੋ ਕੇ ਜੀ ਪੰਦਰਾਂ ਸੌ ਤੱਕ ਹੈਗੀ ਹੈ ਜੀ ਜੀਨ।
ਅੱਠ ਸੌ ਰੁਪਈਏ ਤੋਂ ਸ਼ੁਰੂ ਹੋ ਕੇ ਪੰਦਰਾਂ ਸੌ ਰੁਪਈਏ ਤੱਕ ਜੀਨ ਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਤੇ
ਗਾਰੰਟੀ ਅੱਠ ਸੌ ਵਾਲੀ ਦੀ ਵੀ ਹੈ ਜੀ, ਪੰਦਰਾਂ ਸੌ ਵਾਲੀ ਦੀ ਵੀ ਹੈ, ਰੰਗ ਦੀ ਸਾਰਿਆਂ ਦੀ ਗਾਰੰਟੀ।
ਪੰਦਰਾਂ ਸੌ ਵਾਲੀ ਦੀ ਹੈ।
ਅੱਛਾ, ਗਾਰੰਟੀ ਸਭ ਦੀ ਮਿਲੂਗੀ,
ਹਾਂਜੀ ਹਾਂਜੀ ਹਾਂਜੀ। ਜਿਵੇਂ ਆਹ ਕਲਰ ਆ ਗਏ ਡਿਫਰੈਂਟ ਹੈ ਜੀ।
ਕੱਪੜਾ ਖਰਾਬ ਹੋਣ ਦੇ।
ਇਹ ਚੀਜ਼ ਚੱਲਦੀ ਹੈ ਜੀ ਅੱਜ ਕੱਲ੍ਹ ਨਵੀਂ।
ਹੂੰ ਲੈ ਜੀਨਾ ਪ੍ਰੀਤ ਕਿਉਂ ਕੱਢੇ ਪਏ ਨਾ ਕੜੈਲ। ਜਦੋਂ ਯਾਰ ਨਵਾਂ ਨੌਜਵਾਨ ਅਸਲ ਦੇ ਵਿੱਚ ਕੰਮ ਚ ਆਉਂਦਾ ਨਾ, ਉਹ ਕੱਢਦਾ ਤੁੱਕੀਆਂ। ਲਿਆ ਸਾਨੂੰ ਹੁਣ ਹੋਰ ਵੀ ਵੈਰਾਈਟੀ ਦਿਖਾ ਕੋਈ।
ਲੋਰਾਂ ਦਿਖਾਈਏ ਜੀ।
ਆ ਜਾ ਲੋਰਾਂ ਲੋਰਾਂ ਚੱਕ ਲਾ, ਆ ਜਾ।
ਲੋਅਰਾਂ ਆ ਗਈਆਂ ਜੀ।
ਆਹ ਰਿਬ ਵਾਲੀ ਆ ਗਈ ਜੀ।
ਇਹ ਰਿਬ ਵਾਲੀ ਲੋਅਰ ਆ ਗਈ ਜੀ ਆਪਣੀ।
ਇਹ ਰਿਬ ਵਾਲੀ ਇਹਨੂੰ ਕਾਹਤੋਂ ਕਹਿੰਦੇ ਹੁੰਦੇ ਆ? ਆਹ ਜਿਹੜਾ ਐਂ ਜੇ ਹੁੰਦਾ ਕੱਪੜਾ।
ਨਹੀਂ ਨਹੀਂ ਬਈ, ਆਹ ਥੱਲੇ ਆ ਰਿਬ ਹੁੰਦਾ ਜੀ ਇਹਦੇ।
ਨਹੀਂ ਨਹੀਂ, ਇਹਦੇ ਥੱਲੇ ਰਿਬ ਆ ਗਏ।
ਅੱਛਾ ਇਹਨੂੰ ਹੁੰਦਾ ਰਿਬ।
ਇਹ ਜ਼ਿਆਦਾ ਬਾਹਰ ਚੱਲਦੀ ਹੈ ਜੀ।
ਹਾਂਜੀ ਹਾਂਜੀ।
ਨਹੀਂ ਫਿਰ ਮੈਨੂੰ ਨਹੀਂ ਨਾ ਪਤਾ ਵੀ ਰਿਬ ਕਿਹਨੂੰ ਆਂਦੇ ਆ, ਇਹਨੂੰ ਰਿਬ ਆਂਦੇ ਆ ਬਾਈ। ਜਿਹੜੇ ਮੇਰੇ ਵਰਗੇ ਉਹ ਸੁਣ ਲਓ ਵੀ ਆਹ ਜਿਹੜੇ ਥੱਲੇ ਐਂ ਲੱਗਿਆ ਹੋਵੇ ਉਹਨੂੰ ਰਿਬ ਕਹਿੰਦੇ ਆ।
ਬਾਕੀ ਆਪਣੇ ਇੰਸਟਾ ਤੇ ਰੋਜ਼ ਅਪਡੇਟ ਕਰਦੇ ਰਹਿੰਦੇ ਆ ਜੀ।
ਡੇਲੀ ਦੀ ਡੇਲੀ ਆ। ਬੂਟ ਕੱਟ ਲੋਅਰ ਆ ਗਏ ਜਿੱਪਾਂ ਵਾਲੇ।
ਇੰਸਟਾ ਤੇ ਕੀ ਪੇਜ ਆ?
ਆਪਣਾ ਫੈਸ਼ਨ ਕੀ ਬਰਨਾਲਾ ਨਾਮ ਤੇ ਹੈ ਜੀ।
ਫੈਸ਼ਨ ਕੀ ਬਰਨਾਲਾ ਤੇ ਹਰ ਰੋਜ਼ ਅਪਡੇਟ ਹੋਈ ਜਾਂਦਾ।
ਹਾਂਜੀ, ਡੇਲੀ ਦੀ ਡੇਲੀ।
ਹਾਂਜੀ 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 ਬਾਈ, ਰੋਜ਼ ਵੀਡੀਓ ਪਾਉਣੇ ਜੀ ਉਹ 'ਤੇ।
ਲਓ ਜੀ, ਉਹ ਤੇ ਇਹ ਮੁੰਡੇ ਰੋਜ਼ ਵੀਡੀਓ ਪਾਉਂਦੇ ਆ। ਆ ਆ ਬਿਨਾਂ ਰਿਬ ਵਾਲਾ, ਹੁਣ ਮੈਨੂੰ ਭੇਤ ਆ ਗਿਆ।
ਹਾਂਜੀ, ਇਹ ਜਿੱਪ ਆ ਗਈ ਜੀ ਇਹਦੇ, ਇਹ ਬੂਟ ਕੱਟ ਆ ਗਈ ਜੀ, ਜਿਵੇਂ ਨਾਈਕੀ ਦਾ ਲੋਗੋ ਆ ਗਈ ਥੱਲੇ ਇਹਦੇ।
ਇਹ ਬੂਟ ਕੱਟ ਆ ਗਿਆ ਜੀ।
ਹੂੰ, ਤੇ ਇਹਨਾਂ ਦਾ ਰੇਟ ਕਿੱਥੋਂ ਸ਼ੁਰੂ ਹੋ ਜਾਂਦਾ?
ਕਲਰ ਮਿਲ ਪੰਜ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ ਲੋਅਰ ਦੀ ਜੀ।
ਇਹ ਹੈਗੀ ਜੀ ਆਪਣੇ ਬਾਰਾਂ ਤੇਰਾਂ ਸੌ ਤੱਕ ਹੀ ਲੋਅਰ।
ਲੋਅਰ ਪੰਜ ਸੌ ਤੋਂ ਸਟਾਰਟ ਹੋ ਕੇ ਬਾਰਾਂ ਤੇਰਾਂ ਸੌ ਰੁਪਏ ਤੱਕ ਹੈਗੀ ਆ।
ਹਾਂਜੀ,
ਉਹ ਸ਼ਾਰਟ ਦਿਖਾ ਦਿਓ ਜੀ,
ਸਮਾਨ ਕਿੰਨਾ ਮਰਜ਼ੀ ਲੈ ਜਾਓ। ਚੱਲ ਚੱਲ ਮਾੜਾ ਜਿਹਾ ਦਿਖਾ ਹੋਰ ਕੀ ਆਂਦਾ ਕੀ।
ਜਿੰਨਾ ਮਰਜ਼ੀ ਜੀ।
ਆਹ ਸ਼ਾਰਟ ਦਿਖਾ ਦਿਓ ਜੀ।
ਆ ਜਾ ਆ ਜਾ, ਸ਼ਾਰਟ ਦਿਖਾ ਦੇ ਇਹਨੂੰ।
ਇਹ ਨਾ ਆਪਣੀ ਸ਼ਰਟ ਵੀ ਮਿਲ ਜੂ ਜੀ, ਟਰੈਕ ਸੂਟ ਹੀ ਬਣ ਜਾਣ।
ਇਹ ਟਰੈਕ ਸੂਟ ਹੀ ਹੁੰਦਾ ਪੂਰਾ ਜੀ।
ਅੱਛਾ ਅੱਛਾ, ਸ਼ਾਰਟ।
ਹਾਂਜੀ ਹਾਂਜੀ, ਜਿਵੇਂ ਉਹ ਸ਼ਰਟ ਪਈ ਹੈ ਜੀ ਮਗਰ,
ਹੂੰ ਹੂੰ
ਆਹ ਸੀ ਜੀ,
ਆਹ ਸ਼ਰਟ ਆ ਗਈ ਜੀ ਇਹਨਾਂ।
ਇਹ ਪੂਰਾ ਉਹ ਹੁੰਦਾ ਜੀ ਟਰੈਕ ਸੂਟ ਆਪਣਾ।
ਅੱਛਾ, ਜੇ ਪੂਰਾ ਕੰਬੀਨੇਸ਼ਨ ਹੀ ਬਣਾ ਕੇ ਭੱਜਣਾ
ਹਾਂਜੀ
ਹਾਂਜੀ ਹਾਂਜੀ ਹਾਂਜੀ।
ਭੁੱਜਣਾ ਸਵੇਰੋਂ ਤਾਲਮੇਲ।
ਹਾਂਜੀ ਹਾਂਜੀ ਇਹ 'ਚ ਕਲਰ ਮਿਲ ਜਾਣਗੇ ਜੀ।
ਹੂੰ,
ਬਾਕੀ ਬਈ ਜੇ ਕਿਸੇ ਨੇ ਮੰਗਾਉਣਾ ਇੱਕ ਦਿਨ ਚ ਵੀ, ਕਈਆਂ ਨੂੰ ਕਾਹਲੀ ਹੁੰਦੀ ਆ, ਇੱਕ ਦਿਨ ਚ ਨਾਲ ਦੀ ਨਾਲ ਵੀ ਭੇਜ ਦਿੰਦੇ ਬਾਈ ਬੱਸ ਹੀ।
ਜੇ ਦੂਰ ਬਣਾਉ, ਜੇ ਪੰਜਾਬ 'ਚ ਦੂਰ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ, ਪੰਜਾਬ 'ਚ
ਮੰਗਾਉਣੇ ਆ ਤਾਂ ਬਾਈ ਬੱਸ ਹੋ ਗਏ।
ਬਾਕੀ ਕੋਰੀਅਰ ਦੀ ਸਰਵਿਸ ਤਾਂ ਹੈਗੀ ਹੈਗੀ ਹੈ ਜੀ ਆਪਣਾ ਡਿਲੀਵਰੀ।
ਜੇ ਜੇ ਵਿਦੇਸ਼ 'ਚ
ਡਿਲੀਵਰੀ ਫ੍ਰੀ ਆ ਜੀ ਆਪਣੀ ਪੰਜਾਬ ਪੰਜਾਬ 'ਚ।
ਪੰਜਾਬ ਡਿਲੀਵਰੀ ਫ੍ਰੀ ਆ,
ਹਾਂਜੀ ਹਾਂਜੀ ਹਾਂਜੀ,
ਹਾਂਜੀ, ਪੰਜਾਬ ਪੰਜਾਬ 'ਚ ਫ੍ਰੀ ਹੈ ਜੀ।
ਪੈਸੇ ਭੇਜ ਦੇਵੇ,
ਚਾਰ ਪੰਜ ਪੰਜ ਦਿਨਾਂ 'ਚ।
ਹਾਂਜੀ,
ਹਾਂਜੀ ਹਾਂਜੀ ਹਾਂਜੀ
ਮਤਲਬ ਉਹ ਅਗਲੇ ਨੂੰ ਆਪਾਂ ਟਾਈਮ ਦੇਵਾਂਗੇ ਵੀ ਇੱਕ ਦਿਨ 'ਚ, ਦੋ ਦਿਨਾਂ 'ਚ, ਤਿੰਨ ਦਿਨਾਂ 'ਚ, ਕਿੰਨੇ 'ਚ, ਤੇ ਡਿਲੀਵਰੀ ਫ੍ਰੀ।
ਹਾਂਜੀ ਹਾਂਜੀ ਹਾਂਜੀ। ਜੇ ਜਲਦੀ ਆਏ ਫਿਰ ਬਾਈ ਬੱਸ ਭੇਜ ਦਿੰਦੇ ਜੀ,
ਠੀਕ ਆ। ਤੇ ਜੇ ਬਾਹਰਲੇ ਮੁਲਕ 'ਚ ਭੇਜਣਾ ਪਵੇ?
ਉਹ ਕੋਰੀਅਰ
ਉੱਥੇ ਬਸ ਹਫ਼ਤਾ ਲੱਗਦਾ ਜੀ।
ਹੂੰ, ਉੱਥੇ
ਹਫ਼ਤੇ ਦੇ
ਹਾਂਜੀ ਹਾਂਜੀ
ਹਫਤਾ
ਵਿੱਚ ਵਿੱਚ ਹੀ
ਹਾਂਜੀ ਹਾਂਜੀ,
ਉੱਤੇ, ਤੇ ਉਹ ਉਹਦਾ ਕੋਰੀਅਰ ਚਾਰਜਰ ਲੱਗੂਗਾ
ਕੋਰੀਅਰ ਹੋ ਜਾਂਦਾ ਜੀ।
ਉਹਦਾ ਕੋਰੀਅਰ ਚਾਰਜ ਲੱਗੂਗਾ ਜੀ।
ਉਹਦਾ ਹੈਗਾ ਜੀ।
ਕਿਉਂਕਿ ਉਹ ਤਾਂ ਮਹਿੰਗਾ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਮਾੜਾ ਜਿਹਾ ਸਿਆਲਾਂ ਵਾਲੇ ਵੀ ਦਿਖਾ ਦਈਏ ਆਜੋ।
ਸਿਆਲ ਵਾਲੇ ਉਹ ਜੈਕਟ ਆ ਗਈ ਜੀ।
ਹੂੰ,
ਇਹ ਚੱਲੀ ਜਾਂਦਾ ਜੀ, ਹੁਣ ਗਰਮੀ ਆਪਣੇ ਕੋਲ ਤਾਂ ਵੀ ਵਿਕੀ ਜਾਂਦੀ ਹੈ, ਬਾਹਰ ਚੱਲਦੀ ਹੈ ਨਾ ਜੀ, ਜਾਂਦੇ ਆ ਕੋਰੀਅਰ।
ਹਾਂ, ਬਾਹਰਲੇ ਮੁਲਕਾਂ 'ਚ ਮੈਂ ਤੈਨੂੰ ਦੱਸਿਆ ਨਾ ਵੀ ਜਿਹੜੇ ਹੁਣ ਜਵਾਕਾਂ ਦੇ ਅੱਜ ਕੱਲ੍ਹ ਹੁਣ ਕੈਨੇਡਾ ਕਨੂਡਾ ਦੇ ਵੀਜ਼ੇ ਲੱਗ ਰਹੇ ਆ ਹੁਣ।
ਹਾਂਜੀ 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 ਹਾਂਜੀ। ਜਿਵੇਂ ਆਹ ਬੌਸ ਵਾਲੀ ਆ ਗਈ ਜੀ, ਡਿਫਰੈਂਟ ਜਿਹਾ ਕਲਰ ਆ ਗਿਆ ਜੀ।
ਅੱਠ ਅੱਠ ਕਰ ਲੈਣਾ
ਹੂੰ,
ਇਹਦੀ ਬਹੁਤ ਡਿਮਾਂਡ ਸੀ ਇਸ ਵਾਰ ਜੀ।
ਮਤਲਬ ਤਕਰੀਬਨ ਤਕਰੀਬਨ ਬ੍ਰਾਂਡਡ ਕੱਪੜੇ ਵੀ ਹੁੰਦੇ ਆ।
ਹਾਂਜੀ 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 ਬਾਈ।
ਇਹ ਕੋਟ ਆ ਗਏ ਜੀ ਜਿਵੇਂ ਆਪਣੇ, ਤੇ ਸਨੋ ਵਾਲੇ ਕੋਟ ਆ ਗਏ ਜੀ, ਜਿਹੜੇ ਬਾਹਰ ਕੰਮ ਕਰਦੇ ਜੀ।
ਹਾਂ, ਅੱਛਾ ਯਾਰ, ਕੰਮ ਬਹੁਤ ਸੋਹਣਾ ਕਰਾਇਆ ਲੱਕੜ ਲੁੱਕੜ ਦਾ ਵਿੱਚ ਤੇਰੇ ਇੱਥੇ।
ਆ ਜਿਵੇਂ ਮੂਸੇ ਨਿਕਲਸ ਦਾ ਆ ਗਿਆ ਜੀ,
ਹਾਂ,
ਇਹ ਵਾਟਰਪ੍ਰੂਫ ਆ ਜੀ।
ਅੱਛਾ, ਇਹਦੇ ਉੱਤੇ ਭਾਵੇਂ ਪਾਣੀ ਪਾਈ ਚੱਲ।
ਹਾਂਜੀ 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 ਹਾਂਜੀ।
ਆਹ ਚੀਜ਼ ਆ ਗਈ ਜੀ।
ਹੂੰ,
ਇਹ ਲਾਈਟ ਵੇਟ 'ਚ ਆ ਜਾਂਦੇ ਆ ਜੀ।
ਇਹ ਵੀ ਹੈਗਾ ਜੀ, ਜਿਵੇਂ ਕਿ ਹਲਕਾ ਪਾਉਣਾ ਪਸੰਦ ਕਰਦੇ ਆ ਜੀ।
ਹਾਂ, ਇਹ ਬਿਲਕੁਲ ਹੌਲਾ, ਤੇ ਇਹਦੇ ਵਿੱਚ ਦੀ ਨਾ ਹਵਾ ਲੰਘੇ ਨਾ ਪਾਣੀ ਲੰਘੇ।
ਨਹੀਂ ਨਹੀਂ ਜੀ,
ਇਹਨਾਂ 'ਚ ਸਾਰਿਆਂ 'ਚ ਕਲਰ ਮਿਲ ਜਾਣਗੇ ਜੀ ਅੱਡ ਅੱਡ।
ਆਹ ਬਰਬਰੀ ਦਾ ਆ ਗਿਆ ਜੀ।
ਇਹਨਾਂ ਦੇ ਵਿੱਚ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ ਰੇਟ ਵਾਲਾ ਕੀ ਆ?
ਇਹ ਆਪਣੇ ਗਿਆਰਾਂ ਕੁ ਸੌ ਸ਼ੁਰੂ ਹੋ ਜਾਂਦੇ ਜੀ, ਹੈਗੇ ਆ ਤਿੰਨ ਚਾਰ ਹਜ਼ਾਰ ਤੱਕ ਹੈਗੇ ਆ, ਜਿੰਨੇ ਮਰਜ਼ੀ ਲੈ ਲਓ ਜੀ।
ਗਿਆਰਾਂ ਸੌ ਤੋਂ ਸ਼ੁਰੂ ਹੋ ਕੇ ਦੋ ਹਜ਼ਾਰ, ਪੱਚੀ ਸੌ, ਸਾਰਿਆਂ ਦਾ ਅੱਡ ਅੱਡ ਰੇਟ ਹੈ ਜੀ।
ਪ੍ਰੀਤ ਨੂੰ ਜਾਇਜ਼ ਹੀ ਰੇਟ ਰੱਖਿਆ ਯਾਰ ਮੁੰਡਿਆਂ ਨੇ, ਹਨਾ ਹਨਾ ਪ੍ਰੀਤ, ਗਿਆਰਾਂ ਸੌ ਰੁਪਏ ਤੋਂ ਸ਼ੁਰੂ ਹੋ ਕੇ
ਹਾਂਜੀ ਹਾਂਜੀ ਬਈ,
ਹਾਂਜੀ ਹਾਂਜੀ
ਬਹੁਤ ਜਾਇਜ਼ ਰੇਟ ਰੱਖੇ ਆ। ਠੀਕ ਆ। ਤੇ ਇਧਰਲੇ ਪਾਸੇ ਆਹ ਆ ਗਿਆ,
ਇਹ ਲੇਡੀਜ਼ ਆ ਗਏ ਜੀ।
ਇਹ ਕੁੜੀਆਂ ਦਾ ਆ ਗਿਆ ਜੀ।
ਇਹ ਕੁੜੀਆਂ ਦਾ ਆ ਗਿਆ।
ਹਾਂਜੀ, ਇਹ ਟੌਪ ਵਗੈਰਾ ਆ ਗਏ।
ਹਾਂਜੀ ਹਾਂਜੀ।
ਇਹ ਪੰਜ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਹੂੰ, ਇਹ ਪੰਜ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਬਾਕੀ ਤੁਹਾਡਾ ਨਾਲ ਲੈ ਕੇ ਉਹ ਘੱਟ ਵੀ ਕਰ ਦਾਂਗੇ, ਇਦੂ ਲੈਸ ਵੀ ਕਰ ਦਾਂਗੇ ਵੀ, ਕੋਈ ਚੱਕਰ ਨਹੀਂ ਜੀ।
ਹੁਣ ਤੈਨੂੰ ਹੁਣ ਮੇਰਾ ਨਾਂ ਲੈ ਕੇ ਆਊਗਾ ਹਰੇਕ, ਤੇ ਹੁਣ ਤੈਨੂੰ ਫਿਰ ਘੱਟ ਕਰਨਾ ਪਿਆ ਕਰੂਗਾ। ਤੇ ਸ਼ਰਟਾਂ ਵੀ ਮਾੜਾ ਜਿਹਾ ਦਿਖਾ ਦੇ, ਸ਼ਰਟਾਂ ਹੀ ਬਹੁਤ ਸੋਹਣੀਆਂ ਤੇਰੇ ਕੋਲੇ।
ਕਰ ਦਾਂਗੇ ਕਰ ਦਾਂਗੇ ਜੀ, ਕੋਈ ਚੱਕਰ।
ਸ਼ਰਟਾਂ ਸਾਰੀਆਂ ਆ ਗਈਆਂ, ਚੈੱਕ 'ਚ ਆ ਗਈਆਂ,
ਹਾਂਜੀ ਹਾਂਜੀ ਬਾਈ,
ਹਾਂ,
ਜਿਵੇਂ ਚੱਕ ਚ ਆ ਗਈ ਜੀ।
ਕਾਟਨ 'ਚ ਸਾਰਾ ਡਿਫਰੈਂਟ ਕਲਰ ਆ ਜੀ ਆਪਣੇ।
ਡਿਫਰੈਂਟ ਜਿਹਾ ਆ ਗਿਆ ਜੀ ਇਹ।
ਹੂੰ
ਆਹ ਆ ਗਿਆ ਜੀ। ਕੱਪੜਾ ਦੇਖੋ ਜੀ ਤੁਸੀਂ, ਵੀਅਰ ਕਰਕੇ ਦੇਖੋਗੇ ਨਾ ਪਤਾ ਲੱਗੂ ਤੁਹਾਨੂੰ ਸਾਰਾ।
ਹੂੰ
ਆਹ ਚੀਜ਼ ਆ ਗਈ, ਇਹ 'ਚ ਕਲਰ ਆ ਗਏ ਜੀ ਪਲੇਨ 'ਚ।
ਆਹ ਆ ਗਿਆ ਜੀ,
ਹੂੰ
ਸਾਰੇ ਕਲਰ ਪਏ ਜੀ ਆਪਣੇ ਕੋਲ।
ਹੂੰ
ਇੱਕ ਖੋਲ ਕੇ ਦਿਖਾ ਦੇ।
ਤੇ ਆਹ ਆਹ ਸਰਦੀ ਵਾਲੀਆਂ,
ਇਹ ਗਰਮੀ ਵਾਲੀਆਂ ਜੀ।
ਇਹ ਗਰਮੀ ਹੈ, ਸਰਦੀ ਵਾਲੀਆਂ ਜੀ।
ਗਰਮੀ ਇਹ ਤਾਂ ਇਹ ਇਹ ਕਾਟਨ ਚ ਆ ਅਸਲ ਚ।
ਹਾਂਜੀ,
ਇਹ ਤਾਂ ਉਹੀ ਹੈ ਜਿਹੜਾ ਮੈਂ ਉਧਰ ਖੋਲ ਕੇ ਦੇਖਿਆ ਸੀ।
ਹਾਂਜੀ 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 ਆਹ ਸਰਦੀਆਂ ਵਾਲੀਆਂ ਆ ਗਈਆਂ ਜੀ।
ਇਹ ਸਰਦੀ ਵਾਲੀਆਂ ਆ ਗਈਆਂ ਜੀ।
ਆਹ ਸਰਦੀ ਵਾਲੀ ਹੈਗੀ।
ਆਹ ਚੀਜ਼ ਆ ਗਈ ਸਰ, ਇਹ ਬਾਹਰ ਜਾਂਦੀ ਹੈ ਜੀ ਜ਼ਿਆਦਾ।
ਹਾਂਜੀ ਹਾਂਜੀ
ਆਹਾ,
ਹਾਂਜੀ,
ਆ ਵੀ ਆ ਗਈਆਂ।
ਮੋਟੇ ਆ ਗਏ।
ਇਹ ਕਿੱਥੋਂ ਸ਼ੁਰੂ ਹੋ ਜਾਂਦੀ ਤੇ ਕਿੱਥੋਂ ਕੁ ਤੱਕ ਆਪਣੇ ਕੋਲੇ?
ਇਹ ਆਪਣੇ ਸਾਢੇ ਕੁ ਚਾਰ ਸੌ ਸ਼ੁਰੂ ਹੋ ਜਾਂਦੀਆਂ ਜੀ ਹੈਗੀਆਂ, ਜਿਵੇਂ ਹਜ਼ਾਰ ਕੁ ਤੱਕ ਹੈਗੀਆਂ ਜੀ ਆਰਾਮ ਨਾਲ ਆਪਣੇ ਕੋਲ।
ਹਾਂ
ਇਦੋਂ ਜੇ ਵੱਧ ਵੀ ਕੋਈ ਪਸੰਦ ਕਰਦਾ ਉਹਨੂੰ ਵੀ ਉਹ।
ਪਲੱਸ ਵਾਲੀਆਂ ਵੀ ਹੈਗੀਆਂ ਜੀ।
ਹਾਂ ਵੀ ਮਤਲਬ ਅੱਗੇ ਅਗਲੇ ਦੀ ਚੋਇਸ ਆ, ਪਰ ਸਾਢੇ ਚਾਰ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਤੇ ਕੋਈ ਕੋਈ ਹੈ ਪੈਕੇਜ ਜਿਹੜਾ ਪੈਕ ਹੋਵੇ ਵੀ ਮਤਲਬ ਇਹਦੇ ਨਾਲ ਆਹ ਦੇ ਕੇ ਤਾਂ ਇੰਨੇ ਦਾ?
ਹਾਂਜੀ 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 ਪੈਂਟ ਸ਼ਰਟ ਨਾਲ ਕੰਬੋ ਬਣਾ ਦਿੰਦੇ ਹਾਂ ਅਸੀਂ ਜੀ।
ਹੈਂ?
ਪੈਂਟ ਸ਼ਰਟ ਦਾ ਕੰਬੋ ਹੋ ਜਾਂਦਾ ਜੀ।
ਹਾਂ, ਉਹ ਉਹ ਕਿੰਨੇ ਚ ਮਿਲ ਜਾਂਦਾ?
ਹਾਂਜੀ
ਉਹ ਗਿਆਰਾਂ ਬਾਰਾਂ ਸੌ ਦੇ ਦੇ ਜੀ।
ਅੱਛਾ, ਜੇ ਮਤਲਬ ਉਹ ਤੁਹਾਡੀ ਚੋਇਸ ਦੀ ਹੋਊਗੀ ਵੀ ਆਹ ਪੈਂਟ ਲੈਣੀ ਪਊ, ਆਹ ਸ਼ਰਟ ਲੈਣੀ ਪਊਗੀ, ਪਰ ਜੇ ਕੋਈ ਪੈਂਟ ਜਾਂ ਸ਼ਰਟ ਚੋਂ ਕੁਝ ਬਦਲੂਗਾ ਤਾਂ ਫਿਰ ਰੇਟ ਐਡਜਸਟ ਹੋ ਜਾਊਗਾ, ਫਿਰ ਵੱਧ ਘੱਟ ਹੋ ਜਾਊਗਾ, ਹਨਾ?
ਹਾਂਜੀ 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 ਉਹ
ਹਾਂਜੀ ਹਾਂਜੀ।
ਹਾਂ, ਥੋੜੀਆਂ ਜਿਹੀਆਂ ਟੀ-ਸ਼ਰਟਾਂ ਹੋਰ ਦਿਖਾ ਦਈਏ ਜਿਹੜੀਆਂ ਥੋੜੀਆਂ ਜਿਹੀਆਂ।
ਆਹ ਲਓ ਜੀ,
ਆਹ ਲਓ, ਆਹ ਟੀ-ਸ਼ਰਟ
ਆਹ ਬਰਬਰੀ ਦੀ ਆ ਗਈ ਜੀ, ਪਲੇਨ ਆ ਗਈ।
ਇਹ 'ਚ ਪੰਜ ਕਲਰ ਇਹ 'ਚ ਮਿਲ ਜਾਣਗੇ ਜੀ।
ਜੀ, ਕਿੰਨੇ ਕਲਰ ਮਿਲ ਜਾਣਗੇ ਇਹਦੇ 'ਚ?
ਪੰਜ ਕਲਰ ਜੀ ਇਹ 'ਚ।
ਆਹ ਸੇਮ ਐਸ ਚੀਜ਼ ਦੇ ਵਿੱਚ ਪੰਜ ਕਲਰ ਮਿਲ ਜਾਣਗੇ।
ਹਾਂਜੀ,
ਇਹ ਕਿੰਨੇ ਤੋਂ ਸਟਾਰਟ ਹੋ ਜਾਂਦੀਆਂ?
ਇਹ ਸਾਢੇ ਕੁ ਪੰਜ ਸੌ ਸਟਾਰਟ ਆ ਜੀ।
ਇਹ ਸਾਢੇ ਪੰਜ ਸੌ ਰੁਪਏ ਤੋਂ
ਸਾਢੇ ਪੰਜ ਸੌ
ਆਹ ਐਲ ਵੀ ਦਾ
ਸਟਾਰਟ।
ਤੋਂ ਸਟਾਰਟ ਹੋ ਕੇ ਅੱਡ ਅੱਡ ਰੇਟ ਹੈ ਜੀ ਸਾਰਿਆਂ ਦੇ,
ਆ ਗਿਆ ਜੀ।
ਲਓ ਜੀ,
ਸਟਾਰਟਿੰਗ ਇਨ।
ਬਲੈਂਸੀਗਾ ਆ ਗਿਆ ਜੀ।
ਆਹ ਗੋਲ ਗਲੇ ਵਾਲੀਆਂ ਆ ਗਈਆਂ।
ਹਾਂਜੀ ਹਾਂਜੀ ਇਹ ਗੋਲ ਗਲੇ ਵਾਲੀ ਆ ਗਿਆ।
ਬਾਕੀ ਡੇਲੀ ਟੂ ਡੇਲੀ ਆਰਟੀਕਲ ਨਵੇਂ ਆਉਂਦੇ ਜੀ, ਆਪਣੇ ਪੇਜ 'ਤੇ ਪਾ ਦਿੰਦੇ ਹੁੰਦੇ ਨਾਲ ਦੇ ਨਾਲ ਡੇਲੀ।
ਆਉਂਦੇ ਰਹਿੰਦੇ ਨਵੇਂ ਤੋਂ ਨਵੇਂ, ਪੇਜ ਤੇ ਅਪਡੇਟ ਹੁੰਦਾ ਰਹਿੰਦਾ ਜੀ।
ਹਾਂ, ਫੈਸ਼ਨ ਕੀ
ਆਹ ਮੂਹਰੋਂ ਪਲੇਨ ਆ ਗਿਆ ਜੀ, ਬੈਕ ਪ੍ਰਿੰਟ ਬਰਨਾਲਾ ਜੀ।
ਫੈਸ਼ਨ ਕੀ ਬਰਨਾਲਾ ਜੀ।
ਫੈਸ਼ਨ ਕੀ ਬਰਨਾਲਾ, ਫੈਸ਼ਨ ਕੀ ਬਰਨਾਲਾ ਤੇ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ
ਆਹ ਕਲਰ ਆ ਗਏ ਜੀ, ਦੇਖੋ।
ਹੂੰ
ਆਹ ਦੇਖੋ ਅਲੱਗ ਜਿਹਾ ਆ ਗਿਆ ਜੀ। ਆਹ
ਹੂੰ ਆਹ ਦੇਖੋ, ਆਹ ਟੀ-ਸ਼ਰਟ ਕਿੰਨੀ ਸੋਹਣੀ ਆ ਪ੍ਰੀਤ ਓਏ।
ਆਹ ਬੜੀ ਸੋਹਣੀ।
ਹੈਂ, ਆਹ ਟੀ-ਸ਼ਰਟ ਕਮਾਲ ਆ।
ਆਹ ਦੇਖੋ ਜੀ,
ਬਾਕੀ ਡੇਲੀ ਸਟਾਕ ਆਈ
ਹੂੰ
ਆਹ ਕਲਰ ਆ ਗਿਆ ਜੀ ਇਹ 'ਚ।
ਜਾਂਦਾ ਜੀ ਨਵਾਂ, ਉਹ ਅਪਡੇਟ ਕਰ।
ਹੂੰ ਮਾੜਾ ਟਰੈਕ ਸੂਟ ਹੈਗੇ?
ਕਲਰ ਇਹ 'ਚ ਚਾਰ ਪੰਜ ਮਿਲ ਜਾਣਗੇ।
ਟਰੈਕ ਸੂਟ, ਟਰੈਕ ਸੂਟ ਆ ਜਾ, ਆ ਜਾ, ਦਿਖਾ ਦੇ, ਦਿਖਾ ਦੇ।
ਇੱਕ ਆਹ ਦੋ ਸ਼ਰਟਾਂ ਰਹਿ ਗਈਆਂ ਜੀ। ਆਹ ਸਟੋਰ ਆਰਟੀਕਲ ਆ ਗਿਆ ਜਮਾ।
ਲੈ ਆਹ ਆਹ ਤਾਂ ਕਮਾਲ ਸੀਗੀ ਜਿਹੜੀ ਥੱਲੇ ਰਹਿ ਗਈ ਸੀ। ਹਾਂ
ਹਾਂਜੀ ਹਾਂਜੀ ਇੱਕ ਆਹ ਰਹਿ ਗਈ ਜੀ ਬਸ।
ਹੂੰ ਆ ਜਾ।
ਬਾਕੀ ਹੋਰ ਵੀ ਬਹੁਤ ਪਏ, ਦਿਖਾਇਆ ਨਹੀਂ ਜਾਂਦਾ ਨਾ ਵੀਡੀਓ 'ਚ।
ਹਾਂ,
ਤੁਸੀਂ ਵੀਡੀਓ ਕਾਲ ਕਰਕੇ ਵੀ ਦੇਖ ਸਕਦੇ ਹੋ ਜਦੋਂ ਮਰਜ਼ੀ ਬਈ, WhatsApp ਤੇ ਆਪਣਾ ਨੰਬਰ ਆਈ ਜਾਂਦਾ।
ਆਹ ਆ ਗਏ ਟਰੈਕ ਸੂਟ ਜੀ।
ਆਹ ਲਓ ਜੀ, ਆਹ ਟਰੈਕ ਸੂਟ ਆ ਗਈ।
ਇਹ ਜ਼ਿਆਦਾ ਬਾਹਰ ਚੱਲਦੇ ਆ ਜੀ, ਜਾਂਦੇ ਆ ਹੁਣ।
ਹੂੰ
ਆਹ ਫੈਂਡੀ ਦਾ ਆ ਗਿਆ ਜਿਵੇਂ।
ਇਹ ਸਰਦੀਆਂ ਵਾਲੇ ਟਰੈਕ ਸੂਟ ਆ।
ਹਾਂਜੀ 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 ਆਹ ਲੋਅਰ ਆ ਗਏ ਜੀ ਇਹਨਾਂ।
ਹੂੰ ਲਓ ਜੀ।
ਆਹ ਜਿਵੇਂ ਕੋਟ ਆ ਗਏ ਜੀ, ਇਹ ਦੋਨੋਂ ਸਾਈਡ ਪੈਂਦਾ ਜੀ।
ਹੂੰ
ਇਹ 'ਚ ਕਲਰ ਮਿਲ ਜਾਣਗੇ ਚਾਰ ਪੰਜ ਜੀ।
ਇਹ 'ਚ ਵੀ ਪੰਜ
ਆਹ ਬਸ ਸਿਟੀ ਜੀ
ਆਹ ਦੇਖ ਪ੍ਰੀਤ ਓਏ,
ਕਲਰ ਹੀ ਆ, ਇਹ 'ਚ ਪੰਜ ਚਾਰ ਕਲਰ ਇਹ 'ਚ ਮਿਲ ਜਾਣਗੇ ਜੀ।
ਆ ਗਈ ਜੀ।
ਕਿਉਂ ਨਹੀਂ ਤਾਂ ਸਿਆਲਾਂ ਵਾਲੇ ਕੱਪੜੇ ਗਰਮੀਆਂ 'ਚ ਦੇਖਣ ਨੂੰ ਜੀ ਨਹੀਂ ਕਰਦਾ ਹੁੰਦਾ, ਰੰਗ ਜੇ ਘੈਂਟ ਕਰਕੇ ਦੇਖਣ ਨੂੰ ਜੀ ਕਰਦਾ, ਹਨਾ?
ਹਾਂਜੀ, ਇਹ 'ਚ ਇੱਕ ਵਾਈਟ ਕਲਰ ਮਿਲ ਜੂਗਾ ਜੀ ਐਲ ਵੀ 'ਚ।
ਹੂੰ ਹੂੰ
ਆ ਗਏ ਜੀ ਐਡੀ ਦਾ ਉਹਦਾ ਟਰੈਕ ਸੂਟ ਆ ਗਏ ਜੀ।
ਇਹਨਾਂ ਲੋਅਰ ਆ ਗਿਆ ਜੀ ਇਹ।
ਨਾਲ ਦੀ ਸੈੱਟ ਹੈ। ਇਹ 'ਚ ਚਾਰ ਕਲਰ ਮਿਲ ਜਾਣਗੇ ਜੀ।
ਹੂੰ ਮਤਲਬ ਐਂ ਨੀਗਾ ਵੀ ਜਿਹੜਾ ਕੋਈ ਪੀਸ ਇੱਕ ਆ ਤਾਂ ਉਹ ਇੱਕ ਹੀ ਪਿਆ ਹੈ।
ਆ ਵੀ ਰਿਵਰਸੀ ਵਾਲਾ ਜੀ, ਦੋਨੋਂ ਸਾਈਡ ਪੈਂਦਾ ਜੀ ਇਹ।
ਹੂੰ
ਅੰਦਰ ਇਹਦੇ ਆ ਕਲਰ ਆ ਗਿਆ ਜੀ, ਇੱਧਰ ਆ ਗਿਆ ਜੀ।
ਕੁੜਤੇ ਪਜਾਮੇ ਵਾਲੀਆਂ ਜੈਕਟਾਂ ਆ ਗਈਆਂ ਜੀ,
ਵੀ ਦੋ ਚਾਰ।
ਆਹ ਕੈਮੋ ਜੈਕਟ ਆ ਗਈ ਜੀ, ਇਹ ਮੂਸੇ ਵਾਲੇ ਨੇ ਫੇਮਸ ਕੀਤੀ ਸੀ ਬਾਈ।
ਅੱਛਾ, ਜਿਹੜੀ ਉਹ ਕੈਮੋ ਜੈਕਟ ਕਹਿੰਦਾ ਹਨਾ ਗੀਤ ਦੇ ਵਿੱਚ, ਕਹਿੰਦਾ ਕੈਮੋ ਜੈਕਟ, ਆਹ ਉਹ ਆਹ ਕੈਮੋ ਜੈਕਟ।
ਹਾਂਜੀ ਹਾਂਜੀ ਬਾਈ।
ਹੂੰ ਆਹ ਕੈਮੋ ਜੈਕਟਾਂ, ਆਹ ਆ ਗਈ ਦੂਜੀ ਜੈਕਟ, ਉਹ ਕੈਮੋ ਆ ਗਈ।
ਕੋਟ ਬਾਈ
ਚਲੋ ਹੂੰ
ਵਾਈਟ ਸ਼ਰਟਾਂ ਆ ਗਈਆਂ ਜੀ। ਇਹ 'ਚ ਵੀ ਆਪਣੇ ਕੋਲ ਕਈ ਆਰਟੀਕਲ ਪਏ ਜੀ, ਇਹ 'ਚ ਕਲਰ ਮਿਲ ਜਾਣਗੇ ਜੀ।
ਠੀਕ ਹੈ। ਹੋਰ ਤਾਂ ਨਹੀਂ ਕੁਝ ਦਿਖਾਉਣ ਵਾਲਾ? ਮੈਨੂੰ ਤਾਂ ਐਂ ਲੱਗਦਾ ਵੀ ਬਾਹਲਾ ਟਾਈਮ ਲੱਗ ਜੂ, ਵੀਡੀਓ ਵੱਡੀ ਬਹੁਤ ਹੋ ਜੂਗੀ ਤੇ ਸਮਾਨ ਬਹੁਤ ਆ ਦੁਕਾਨ ਦੇ ਵਿੱਚ।
ਉਹ ਦੋ ਕੁ ਰਹਿ ਗਏ ਜੀ, ਉਹ ਐਲ ਵੀ ਦਾ ਦਿਖਾ ਦਿਓ, ਐਲ ਵੀ ਤੇ ਡਾਇਰ ਦਾ ਜੀ।
ਲਿਆ ਦਿਖਾ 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 ਦਿਖਾ। ਆਹ ਮੈਨੂੰ ਕਿੱਥੇ ਗਈ ਉਹ ਜਾਕਟ ਜੀ ਦਿਖਾਈਗਾ?
ਜਿਵੇਂ ਆਹ ਆ ਗਈ ਜੀ, ਸਵੈਟ ਸ਼ਰਟ ਅਲੱਗ ਜਿਹਾ ਆ ਗਏ, ਚਾਈਨੀਜ਼ ਆ ਗਏ ਜੀ ਇਹ।
ਆਹਾ
ਇਹ ਚਾਈਨੀਜ਼ ਆਰਟੀਕਲ ਹੈ ਜੀ ਸਾਰੇ।
ਅੱਛਾ
ਹਾਂਜੀ ਹਾਂਜੀ, ਜਿਵੇਂ ਡਾਇਰ ਆ ਗਿਆ।
ਯਾਰ, ਦੁਨੀਆ ਦਾ ਇੱਕ ਹੋਈ ਜਾਂਦੀ ਆ ਹਨਾ। ਦੇਖ ਲੈ, ਜਿਹੜੇ ਚਾਈਨਾ 'ਚ ਕੱਪੜੇ ਪੈਂਦੇ ਆ ਉਹ ਇੱਥੇ ਵੀ ਪੈਣ ਲੱਗ ਗਏ ਹਨਾ, ਜਿਹੜੇ ਇੱਥੇ ਪੈਂਦੇ ਆ ਉਹ ਚਾਈਨਾ 'ਚ ਪਈ ਜਾਂਦੇ ਹੋਣਗੇ।
ਹਾਂਜੀ ਹਾਂਜੀ ਬਈ, ਚੱਲੀ ਜਾਂਦਾ ਬਈ ਸਾਰਾ।
ਹੂੰ
ਬਾਕੀ ਜਦੋਂ ਮਰਜ਼ੀ ਬਈ WhatsApp ਤੇ ਵੀਡੀਓ ਕਾਲ ਲਾ ਕੇ ਦੇਖ ਸਕਦੇ ਬਾਹਰਲੇ ਬਈ।
ਬਾਕੀ ਹੁਣ ਦਿਖਾਇਆ ਨਹੀਂ ਜਾਂਦਾ ਜੀ ਇੰਨਾ,
ਆਹ ਵਾਲਾ ਕਮਾਲ ਆ ਪ੍ਰੀਤ ਓਏ।
ਇਹ ਨਾਲ ਲੋਅਰ ਆ ਜਾਊਗਾ ਜੀ।
ਪੇ ਤੇ ਆਪਣੇ ਪਾਏ ਹੋਏ ਆ ਸਾਰੇ ਜੀ, ਡੇਲੀ ਡੇਲੀ ਪਾਈ।
ਹੂੰ ਆਹ ਬਹੁਤ ਕਮਾਲ ਆ, ਭੱਜਣ ਭੁੱਜਣ ਜਾਣ ਵਾਲਾ ਹਨਾ। ਇਹ ਉਹ ਆ, ਹਰਭੇਜ ਨੂੰ ਲੈ ਕੇ ਦੇਣਾ ਪੈਣਾ ਇਹ। ਹੂੰ ਹੂੰ ਬਹੁਤ ਕਮਾਲ ਆ ਵੀ ਸੱਜਣੋ।
ਬਾਕੀ ਹੋਰ ਵੀ ਬਹੁਤ ਕੁਛ ਆ ਬਈ, ਵੀਡੀਓ ਬਹੁਤ ਲੰਬੀ ਹੋ ਜਾਣੀ ਹੈ, ਤਾਂ ਕਰਕੇ ਦਿਖਾਇਆ ਨਹੀਂ ਜਾਣਾ ਇੰਨਾ ਬਈ।
ਹੂੰ ਹੂੰ ਤੇ ਪਰ ਮਤਲਬ ਨਾ ਕੁਆਲਿਟੀ ਦਿਖਾਉਣ ਲਈ ਇੰਨਾ ਕਾਫੀ ਆ।
ਹਾਂਜੀ ਹਾਂਜੀ ਬਈ।
ਖੈਰ ਮਤਲਬ ਜੇ ਤੁਹਾਡੀ ਵੈਰਾਈਟੀ ਦਿਖਾਉਣ ਲਈ ਇੰਨਾ ਕਾਫੀ ਆ ਹਨਾ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਕੁਆਲਿਟੀ ਤਾਂ ਅਗਲਾ ਆ ਕੇ ਚੈੱਕ ਕਰੂਗਾ।
ਹਾਂਜੀ।
ਹਾਂਜੀ ਹਾਂਜੀ
ਤੇ ਤੁਸੀਂ ਨਾ ਸੱਜਣੋ ਫੈਸ਼ਨ ਕੀ ਬਰਨਾਲਾ ਵਾਲਿਆਂ ਦੇ ਆ ਸਕਦੇ ਆ।
ਹਾਂਜੀ
ਇੱਥੇ ਨੌਜਵਾਨ ਮੁੰਡੇ ਆ, ਪਹਿਲਾਂ ਕਹਿੰਦੇ ਆਈਲੈਟਸ ਕੀਤਾ ਹੀ ਬਾਹਰ ਜਾਣ ਦਾ ਇਰਾਦਾ ਹੀ ਹਨਾ, ਐਵੇਂ ਨਾ ਗੱਲਬਾਤ, ਤੇ ਹੁਣ ਕਹਿੰਦੇ ਵੀ ਨਹੀਂ ਨਹੀਂ ਇੱਧਰ ਹੀ ਕੰਮ ਕਰਾਂਗੇ।
ਹਾਂਜੀ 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 ਬਈ।
ਲੋਕ ਰਿਸਪੌਂਸ ਬਹੁਤ ਗ੍ਰੇਟ ਦੇ ਰਹੇ ਆ, ਜਿਹੜੀ ਸਭ ਤੋਂ ਵਧੀਆ ਗੱਲ ਆ, ਤੇ ਰਿਸਪੌਂਸ ਦੇਣਾ ਵੀ ਬਣਦਾ ਕਿਉਂਕਿ ਕੱਪੜਾ ਵੀ ਬਹੁਤ ਸੋਹਣਾ ਦਿਖਾ ਰਹੇ ਆ। ਤੇ ਇਹਨਾਂ ਕੋਲੇ ਇੱਥੇ ਜਗ੍ਹਾ ਵੀ ਤੁਹਾਡੀ ਗੱਡੀ ਲੱਗਣ ਨੂੰ, ਮੋਟਰਸਾਈਕਲ ਲੱਗਣ ਨੂੰ ਵਧੀਆ ਹੈਗੀ ਆ, ਖੁੱਲੇ ਜਗ੍ਹਾ ਤੇ ਸ਼ੋਰੂਮ ਆ।
ਬਾਕੀ ਬੇਸਮੈਂਟ ਹੀ ਉਹ ਵੀ ਤਿਆਰ ਕਰਾਂਗੇ, ਵਧਾਵਾਂਗੇ ਕੰਮ, ਬੂਟਾਂ ਦਾ ਵੀ ਦੇਖਾਂਗੇ ਜੀ ਅੱਗੇ।
ਥੱਲੇ ਬੇਸਮੈਂਟ ਆ ਜੀ ਆਪਣੇ, ਇੰਨੀ ਦੁਕਾਨ ਥੱਲੇ ਆ। ਹੌਲੀ ਹੌਲੀ ਵਧਾਵਾਂਗੇ ਕੰਮ ਜੀ ਅੱਗੇ।
ਹਾਂ, ਤੇ ਮਾਲਕ ਵਧਾਊਗਾ ਯਾਰ, ਪਰਮਾਤਮਾ ਤੁਹਾਨੂੰ ਵਧਾਊਗਾ, ਪਰਮਾਤਮਾ ਤੁਹਾਡਾ ਵਾਧਾ ਕਰੂਗਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਬਸ ਸਪੋਰਟ ਦਾ। ਹਾਂਜੀ ਹਾਂਜੀ
ਤੇ ਜੇ ਕਿਸੇ ਵੀ ਸੱਜਣ ਨੇ ਆਉਣਾ ਤੇ ਬਾਈ ਹੁਣਾਂ ਨੂੰ ਫੋਨ ਕਰਕੇ ਲੋਕੇਸ਼ਨ ਮੰਗਾ ਕੇ ਆ ਸਕਦੇ ਆ।
ਹਾਂਜੀ।
ਐਤਵਾਰ ਨੂੰ ਕਿਸੇ ਦਿਨ ਬੰਦ ਤਾਂ ਨਹੀਂ ਹੁੰਦੇ?
ਨਹੀਂ ਨਹੀਂ ਸਰ, ਸੱਤ ਦਿਨ ਓਪਨ ਹੈ ਜੀ ਆਪਣੀ।
ਨਹੀਂ ਨਹੀਂ, ਸੱਤੇ ਦਿਨ ਹੀ ਓਪਨ ਆਪਣੀ ਦੁਕਾਨ।
ਸੱਤੇ ਦੇ ਸੱਤੇ ਦਿਨ ਓਪਨ ਆ, ਤੁਸੀਂ ਹਰ ਵਕਤ ਹੈਗੇ ਹੀ ਆ,
ਹਾਂਜੀ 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 ਹੈਗੇ ਆ ਜੀ।
ਹਾਂਜੀ ਹਾਂਜੀ
ਹਰ ਵਕਤ ਹੈਗੇ ਹੀ ਆ ਇੱਥੇ ਤੁਹਾਨੂੰ।
ਬਾਕੀ ਜੇ ਕਿਸੇ ਨੇ ਦੂਰੋਂ ਆਉਣਾ ਜੀ, ਕੋਈ ਗੱਲ ਨਹੀਂ, ਲੇਟ ਲੂਟ ਆਉਣਾ ਕੋਈ ਚੱਕਰ ਨਹੀਂ ਜੀ, ਫੋਨ ਕਰਕੇ ਆ ਜਾਣ।
ਹਾਂਜੀ।
ਹੂੰ ਨਹੀਂ ਲੇਟ ਤਾਂ ਫਿਰ ਅਗਲੇ ਨੇ ਵਾਪਸ ਵੀ ਹੋਣਾ ਦਾ, ਅਗਲਾ ਆਪਦੇ ਟਾਈਮ ਨਾਲ ਹੀ ਆ ਜਾਊਗਾ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ
ਹੂੰ
ਤੇ ਬਾਕੀ ਜੇ ਕਿਸੇ ਨੇ ਵੀਡੀਓ ਕਾਲ ਤੇ ਕੱਪੜਾ ਪਸੰਦ ਆ ਗਿਆ ਤੇ ਉਹ ਅਗਲਾ ਮੰਗਵਾ ਸਕਦਾ, ਆਲ ਪੰਜਾਬ ਡਿਲੀਵਰੀ ਫ੍ਰੀ ਆ।
ਹਾਂਜੀ ਹਾਂਜੀ ਮੰਗਵਾ ਸਕਦਾ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਪੰਜਾਬ ਪੰਜਾਬ 'ਚ ਡਿਲੀਵਰੀ ਫ੍ਰੀ ਹੈ।
ਲਓ ਵੀ ਸੱਜਣੋ, ਨੰਬਰ ਨੋਟ ਕਰ ਲਓ, ਮੁੰਡਿਆਂ ਨੂੰ ਫੋਨ ਕਰਿਓ ਜ਼ਰੂਰ।